ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਬੱਚੇ ਸਕੂਲ ਚਲੇ ਗਏ ਸੀਗੇ, ਹਸਬੈਂਡ ਵੀ ਆਪਣੇ ਕੰਮ ਤੇ ਚਲੇ ਗਏ ਸੀਗੇ, ਹੈ ਨਾ। ਤੇ ਮੈਂ ਲੱਗ ਗਈ ਸੀਗੀ ਹੁਣ ਕਿਚਨ ਦੀ ਸਫਾਈ ਕਰਨ। ਮੈਂ ਸਾਰਿਆਂ ਨਾਲੋਂ ਪਹਿਲਾਂ ਕਿਚਨ ਦੀ ਸਫਾਈ ਹੀ ਕਰਦੀ ਹਾਂ ਸਟਾਰਟ, ਫਿਰ ਮੈਂ ਬਾਅਦ ਵਿੱਚ ਬਾਕੀ ਕੰਮ ਕਰਦੀ ਹਾਂ। ਤੇ ਕੰਮ ਮੈਂ ਉਨਾ ਟਾਈਮ ਨਹੀਂ ਕਰਦੀ ਜਿੰਨਾ ਟਾਈਮ ਸਹਿਜ ਦੇ ਪਾਪਾ ਨਹੀਂ ਜਾਂਦੇ ਹੈਗੇ, ਕਿਉਂਕਿ ਉਹਨਾਂ ਦੇ ਗਿਆਂ ਤੋਂ ਬਾਅਦ ਹੀ ਸਾਰੇ ਕੰਮ ਫਿਰ ਮੈਂ ਕਰਦੀ ਹੁੰਦੀ ਆਪਣੇ ਘਰ ਦੇ, ਹੈ ਨਾ। ਵੀ ਮਤਲਬ ਕਿ ਹੁਣ ਤੁਹਾਨੂੰ ਪਤਾ ਹੀ ਆ, ਹੈ ਨਾ, ਵੀ ਜਿਵੇਂ ਟਾਈਲ ਵਗੈਰਾ ਵਾਈਟ ਵਾਈਟ ਆ ਨਾ, ਫਿਰ ਉਹ ਜਿਵੇਂ ਹੁਣ ਤੁਰੀ ਫਿਰੀ ਜਾਂਦੇ ਨੇ, ਫਿਰ ਸਾਰੀਆਂ ਐਵੇਂ ਗੰਦੀਆਂ ਗੰਦੀਆਂ ਜਿਹੀਆਂ ਹੋ ਜਾਂਦੀਆਂ, ਫਿਰ ਲੱਗਦਾ ਨਹੀਂ ਹੈਗਾ ਵੀ ਪੋਚਾ ਲੱਗਿਆ ਹੋਇਆ। ਤਾਂ ਕਰਕੇ ਫਿਰ ਮੈਂ ਕੰਮ ਬਾਅਦ 'ਚ ਹੀ ਸਟਾਰਟ ਕਰਦੀ ਹੁੰਦੀ ਹਾਂ, ਫਿਰ ਰੋਟੀ ਵਗੈਰਾ ਉਹਨਾਂ ਦੇ ਨਾਲ ਖਾ ਕੇ ਆਪਣਾ, ਹੈ ਨਾ। ਤੇ ਅੱਜ ਬਣਾਏ ਸੀਗੇ ਅਸੀਂ ਅੱਜ ਪਿਆਜ਼ ਦੇ ਪਰਾਂਠੇ ਬ੍ਰੇਕਫਾਸਟ ਦੇ ਵਿੱਚ, ਤੇ ਬੱਚਿਆਂ ਨੂੰ ਵੀ ਪਿਆਜ਼ ਦੇ ਪਰਾਂਠੇ ਖਾ ਕੇ ਵੀ ਗਏ ਨੇ ਔਰ ਸਕੂਲ 'ਚ ਟਿਫਨ ਵੀ ਆਪਣਾ ਪਿਆਜ਼ ਦੇ ਪਰਾਂਠੇ ਹੀ ਲੈ ਕੇ ਗਏ ਨੇ, ਹੈ ਨਾ। ਪਹਿਲਾਂ ਮੈਂ ਸੋਚਿਆ ਸੀਗਾ ਵੀ ਮੈਂ ਆਲੂ ਵਾਲੇ ਬਣਾਉਂਗੀ, ਫਿਰ ਮੈਂ ਕਿਹਾ ਚਲੋ ਵੀ ਅੱਜ ਪਿਆਜ਼ ਵਾਲੇ ਬਣਾ ਲੈਂਦੀ ਹਾਂ, ਆਲੂ ਵਾਲੇ ਫਿਰ ਕਿਸੇ ਦਿਨ ਬਣਾ ਲੂੰਗੀ, ਹੈ ਨਾ। ਤੇ ਇੱਥੇ ਆਪਾਂ ਲੱਗ ਗਏ ਸੀਗੇ ਸਿੰਕ ਧੋਣ, ਕਿਉਂਕਿ ਭਾਂਡੇ ਮੈਂ ਆਪਣੇ ਸਾਰੇ ਧੋ ਲਏ ਸੀਗੇ, ਬਰਤਨ ਸਾਰੇ ਵਾਸ਼ ਕਰ ਲਏ ਸੀਗੇ। ਹਾਂਜੀ, ਜਿਹੜੇ ਮੇਰੇ ਚੈਨਲ ਤੇ ਨਿਊ ਆਉਂਦੇ ਹੋ, ਪਲੀਜ਼ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਔਰ ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਹੁੰਦੇ ਨੇ, ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੇ ਵਲੌਗ ਕਿਵੇਂ ਦੇ ਲੱਗਦੇ ਨੇ, ਹੈ ਨਾ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵਲੌਗ ਨੂੰ, ਤੇ ਨਾਲ ਦੀ ਨਾਲ, ਹੈ ਨਾ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਮੇਰੇ ਜਲਦੀ ਜਲਦੀ 5K complete ਹੋ ਜਾਣ। ਹਜੇ ਮੇਰੇ 4K complete ਹੋਣ 'ਚ ਥੋੜ੍ਹੇ ਜਿਹੇ ਸਬਸਕ੍ਰਾਈਬਰ ਰਹਿੰਦੇ ਨੇ। ਪਲੀਜ਼ ਸਾਰੇ ਜਾਣੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਫਿਰ ਮੇਰੇ 4K ਵੀ ਕੰਪਲੀਟ ਜਲਦੀ ਹੋ ਜਾਣਗੇ। ਉਸ ਤੋਂ ਬਾਅਦ ਫਿਰ ਆਪਾਂ 5K complete ਕਰਨੇ ਆ। ਤੇ ਵੀਡੀਓ ਨੂੰ ਪਲੀਜ਼ ਸਾਰੇ ਜਾਣੇ ਫੁੱਲ ਵਾਚ ਜ਼ਰੂਰ ਕਰਿਆ ਕਰੋ। ਇੱਥੇ ਜੀ ਆਪਾਂ ਹੁਣ ਕਿਚਨ ਸਾਫ਼ ਕਰ ਦਾਂਗੇ, ਕਿਚਨ ਕਾਊਂਟਰ ਵਗੈਰਾ ਸਾਰਾ ਸਾਫ਼ ਕਰ ਦਾਂਗੇ। ਤਵਾ ਵਗੈਰਾ ਵੀ ਆਪਾਂ ਆਪਣਾ ਚੱਕਤਾ ਸੀਗਾ, ਕਿਉਂਕਿ ਮੈਂ ਹੁਣੇ ਮਤਲਬ ਕਿ ਹੁਣੇ ਰੋਟੀ ਬਣਾਈ ਸੀ ਨਾ ਅਸੀਂ, ਮਤਲਬ ਕਿ ਬੱਚਿਆਂ ਦੀ ਮੈਂ ਪਹਿਲਾਂ ਬਣਾ ਦਿੰਦੀ ਹੁੰਦੀ ਹਾਂ ਪਰਾਂਠੇ ਵਗੈਰਾ, ਜਦੋਂ ਉਹਨਾਂ ਦਾ ਸਕੂਲ ਦਾ ਆਪਣਾ ਟਿਫਨ ਵਗੈਰਾ ਪੈਕ ਕਰ ਦਿੰਦੀ ਹਾਂ। ਤੇ ਜਦੋਂ ਅਸੀਂ ਫਿਰ ਸਹਿਜ ਦੇ ਪਾਪਾ ਨਹਾਉਣ ਚਲੇ ਜਾਂਦੇ ਨੇ, ਫਿਰ ਉਦੋਂ ਮੈਂ ਆਪਣੀ ਤੇ ਸਹਿਜ ਦੇ ਪਾਪਾ ਦੀ ਬਣਾ ਲੈਂਦੀ ਹਾਂ, ਵੀ ਚਲੋ ਗਰਮ ਗਰਮ ਜਦੇ ਨਾਲ ਦੀ ਨਾਲ ਖਾ ਲਾਂਗੇ, ਹੈ ਨਾ। ਤੇ ਇੱਥੇ ਆਪਾਂ ਚਲੋ ਜੀ ਕਿਚਨ ਕਾਊਂਟਰ ਵੀ ਸਾਫ਼ ਕਰਤਾ ਹੁਣ, ਤੇ ਮੈਂ ਕਿਹਾ ਚਲੋ ਪਹਿਲਾਂ ਇਹਨੂੰ ਸਾਫ਼ ਕਰ ਦਿੰਦੀ ਹਾਂ। ਹੋਰ ਸੁਣਾਓ ਜੀ ਸਾਰੇ ਗੱਲਾਂ ਬਾਤਾਂ, ਤੁਸੀਂ ਵੀ ਕਦੇ ਕੁਛ ਸੁਣਾ ਦਿਆ ਕਰੋ। ਤੁਸੀਂ ਸਿਰਫ ਮੇਰੀਆਂ ਹੀ ਸੁਣਦੇ ਰਹਿੰਦੇ ਆ, ਕਦੇ ਤੁਸੀਂ ਵੀ ਆਪਣੀਆਂ ਸੁਣਾ ਦਿਆ ਕਰੋ, ਹੈ ਨਾ। ਤੇ ਕਿਉਂਕਿ ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਆਪਣੀ ਭੈਣ ਨੂੰ, ਹੈ ਨਾ, ਗੱਲਾਂ ਸੁਣਾਓ ਤੇ ਨਾਲੇ ਸੁਣੋ, ਹੈ ਨਾ। ਤੇ ਬਸ ਜੀ ਇੱਥੇ ਆਪਾਂ ਹੁਣ ਕਿਚਨ ਸਾਫ਼ ਕਰ ਲਈ, ਤੇ ਇੱਥੇ ਜਿਹੜਾ ਮਤਲਬ ਕਿ ਕੂੜਾ ਵਗੈਰਾ ਸੀ ਨਾ, ਉਹ ਲਿਫਾਫੇ ਦੇ ਵਿੱਚ ਪਾਇਆ ਸੀਗਾ, ਮੈਂ ਪਿਆਜ਼ ਵਗੈਰਾ ਕਟਿੰਗ ਕੀਤੇ ਸੀਗੇ, ਉਹ ਆਪਾਂ ਬਾਹਰ ਡਸਟਬਿਨ 'ਚ ਸਿੱਟ ਆਵਾਂਗੇ। ਤੇ ਬਸ ਇੱਥੇ ਹੁਣ ਆਪਾਂ ਕਰ ਲਾਂਗੇ ਕਲੀਨਿੰਗ। ਬਸ ਇਹੀ ਕੰਮ ਰਹਿ ਗਏ ਭੈਣਾਂ ਨੂੰ, ਕੰਮ ਇਹ ਘਰ ਦੇ ਕਰਨੇ, ਹੋਰ ਕੀ ਕਰਨਾ ਭੈਣਾਂ ਨੇ? ਕਦੇ ਕਿਚਨ ਦੀ ਕਲੀਨਿੰਗ ਕਰ ਲਈ, ਕਦੇ ਫਰਿੱਜ ਦੀ ਕਰ ਲਈ, ਕਦੇ ਰੂਮ ਦੀ ਕਰ ਲਈ, ਬਸ ਆਹੀ ਕੰਮ ਰਹਿ ਗਿਆ। ਕਦੇ ਕਬਰਡ ਵਗੈਰਾ ਸਾਫ਼ ਕਰ ਲਈ। ਹੁਣ ਮੇਰੀ ਕਬਰਡ ਵੀ ਸਾਫ਼ ਕਰਨੇ ਵਾਲੀ ਹੋਈ ਹੋਈ ਆ, ਅਲਮੀਰਾ ਵਗੈਰਾ, ਉਹ ਵੀ ਮੈਂ ਇੱਕ ਦਿਨ ਕਰੂੰਗੀ, ਬੈਠੂੰਗੀ ਹੁਣ ਉਹਦੇ ਪਰ ਵੀ, ਹੈ ਨਾ।
ਕੱਪੜੇ ਕਾਫੀ ਇੱਧਰ ਉੱਧਰ ਹੋ ਜਾਂਦੇ ਨੇ। ਵੈਸੇ ਤਾਂ ਚਲੋ ਠੀਕ ਰਹਿੰਦੇ ਨੇ, ਇੰਨੇ ਜ਼ਿਆਦਾ ਨਹੀਂ ਹੁੰਦੇ ਹੈਗੇ, ਪਰ ਫਿਰ ਵੀ ਚਲੋ ਇੱਕ ਵਾਰ ਹੱਥ ਜਿਹਾ ਮਾਰ ਦੇਣਾ ਚਾਹੀਦਾ, ਸਹੀ ਰਹਿੰਦੀ ਆ ਫਿਰ, ਹੈ ਨਾ। ਉਹਨੂੰ ਵੀ ਹੁਣ ਮੈਂ ਕਰੂੰਗੀ ਸਾਫ਼, ਹੈ ਨਾ। ਅਤੇ ਇਸ ਤੋਂ ਬਾਅਦ ਜੀ ਮੈਂ ਜਾਲੇ ਝਾੜ ਲਏ ਸੀਗੇ। ਜਾਲੇ ਪਹਿਲਾਂ ਝਾੜ ਕੇ ਮੈਂ ਫੋਟੋਆਂ ਵਗੈਰਾ 'ਤੇ ਵੀ ਸਾਰਿਆਂ 'ਤੇ ਕੱਪੜਾ ਮਾਰ ਲਿਆ ਸੀਗਾ, ਬਟ ਮੈਂ ਵੀਡੀਓ ਨਹੀਂ ਸੀਗੀ ਬਣਾਈ, ਕਿਉਂਕਿ ਵੀਡੀਓ ਮੈਂ ਪਤਾ ਨਹੀਂ ਕਿਉਂ ਨਹੀਂ ਸੀ ਬਣਾਈ। ਕੋਈ ਲਾਈਵ ਚੱਲ ਰਿਹਾ ਸੀਗਾ, ਉਹ ਮੈਂ ਚੱਲਦਾ ਛੱਡਿਆ ਹੋਇਆ ਸੀਗਾ ਸ਼ਾਇਦ, ਹਾਂ, ਕੋਈ ਲਾਈਵ ਸੀਗਾ, ਪਤਾ ਨਹੀਂ ਮੇਰੇ ਹੁਣ ਯਾਦ ਨਹੀਂ ਹੈਗਾ ਕਿਹਨਾਂ ਦਾ ਸੀ। ਮੈਂ ਉਹ ਲਾ ਕੇ ਨਾ ਛੱਡਤਾ ਸੀਗਾ। ਮੈਂ ਕਿਹਾ ਚਲੋ ਵੀ ਟਾਈਮ ਵਾਚ ਹੋਈ ਜਾਊਗਾ। ਮੈਂ ਫਿਰ ਜਾਲੇ ਵਗੈਰਾ ਸਾਰੇ, ਹੈ ਨਾ, ਝਾੜ ਲਏ ਸੀਗੇ ਅਤੇ ਆਹ ਜਿਹੜੀਆਂ ਫੋਟੋ ਵਗੈਰਾ ਲੱਗੀਆਂ ਹੋਈਆਂ, ਇਹਨਾਂ 'ਤੇ ਵੀ ਕੱਪੜਾ ਵਗੈਰਾ ਸਾਰਾ ਮਾਰ ਲਿਆ ਸੀਗਾ। ਉਸ ਤੋਂ ਬਾਅਦ ਹੁਣ ਮੈਂ ਬੈੱਡ ਸ਼ੀਟ ਵਿਛਾ ਦੂੰਗੀ ਅਤੇ ਨੀਚੇ ਹੁਣ ਅਗਰ ਤੁਹਾਨੂੰ ਪਤਾ ਜਦੋਂ ਆਪਾਂ ਜਾਲੇ ਝਾੜਦੇ ਨਾ, ਫਿਰ ਨੀਚੇ ਨੀਚੇ ਨਾ ਥੋੜ੍ਹੀ ਡਸਟ ਵਗੈਰਾ ਜਿਹੀ ਹੋ ਹੀ ਜਾਂਦੀ ਆ, ਹੈ ਨਾ। ਅਤੇ ਫਿਰ ਮੈਂ ਸਾਰੀਆਂ ਚੀਜ਼ਾਂ 'ਤੇ ਕੱਪੜਾ ਮਾਰੂੰਗੀ। ਉਹ ਤਾਂ ਤੁਹਾਨੂੰ ਵੈਸੇ ਵੀ ਪਤਾ ਹੀ ਆ, ਹੈ ਨਾ, ਮੈਂ ਹਰ ਇੱਕ ਚੀਜ਼ 'ਤੇ ਕੱਪੜਾ ਮਾਰਦੀ ਮਾਰਦੀ ਹਾਂ, ਕਿਉਂਕਿ ਮੈਂ ਡੇਲੀ ਇਹ ਮੇਰੀ ਰੂਟੀਨ ਆ ਡੇਲੀ ਦੇ ਵਿੱਚ ਵੀ ਹਰ ਇੱਕ ਚੀਜ਼ 'ਤੇ ਕੱਪੜਾ ਮਾਰਨਾ ਹੀ ਮਾਰਨਾ। ਅਤੇ ਉਸ ਤੋਂ ਬਾਅਦ ਜੀ ਹੁਣ ਆਪਣੀ ਬੈੱਡ ਸ਼ੀਟ ਵੀ ਵਿਛਾ ਲਈ ਸੀਗੀ। ਬਾਕੀ ਜੀ ਸਾਰੇ ਜਾਣਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ, ਪਲੀਜ਼ ਵਲੋਗ ਨੂੰ ਫੁੱਲ ਵਾਚ ਕਰਿਆ ਕਰੋ। ਪਲੀਜ਼ ਵਲੋਗ 'ਤੇ ਆ ਕੇ ਨਾ ਉਹਨੂੰ ਕਲਿੱਕ ਕਰਕੇ ਨਾ ਛੱਡਿਆ ਕਰੋ, ਕਿਉਂਕਿ ਫਿਰ ਵਲੋਗ ਦੀ ਸਾਰੀ ਰੀਚ ਘੱਟ ਜਾਂਦੀ ਆ। ਰੀਚ ਵਧਾਉਣ ਦੇ ਲਈ ਵਲੋਗ ਨੂੰ ਦੇਖਣਾ ਜ਼ਰੂਰੀ ਹੁੰਦਾ। ਜੇ ਤੁਹਾਨੂੰ ਨਹੀਂ ਆਉਂਦੇ ਨਾ ਵਲੋਗ ਪਸੰਦ, ਪਲੀਜ਼ ਆਇਆ ਹੀ ਨਾ ਕਰੋ ਚੈਨਲ 'ਤੇ। ਇਹ ਵੀ ਕੋਈ ਆਪਾਂ ਕਿਹੜਾ ਕੋਈ ਧੱਕਾ ਨਹੀਂ ਕਿਸੇ ਨਾਲ ਕਰਦੇ ਹੈਗੇ ਨਾ। ਜਿਨ੍ਹਾਂ ਨੂੰ ਪਸੰਦ ਆਉਂਦੇ ਨੇ ਉਹ ਆ ਜਿਆ ਕਰੋ, ਜਿਨ੍ਹਾਂ ਨੂੰ ਨਹੀਂ ਪਸੰਦ ਆਉਂਦੇ ਤੁਸੀਂ ਫਿਰ ਹੋਰ ਵਲੋਗ ਦੇਖ ਲਿਆ ਕਰੋ। ਬਟ ਜਿਹੜਾ ਕਲਿੱਕ ਕਰਕੇ ਆਪਾਂ ਕਿਸੇ ਦਾ ਵਲੋਗ ਦੇਖ ਕੇ ਅੱਧ ਵਿਚਾਲੇ ਛੱਡ ਜਾਂਦੇ ਆ ਨਾ, ਫਿਰ ਉਹਦੇ ਨਾਲ ਨਾ ਸਾਰੀ ਰੀਚ ਘੱਟ ਜਾਂਦੀ ਹੈ, ਸਾਰਾ ਵਲੋਗ ਖਰਾਬ ਹੋ ਜਾਂਦਾ, ਮਤਲਬ ਕਿ ਸਾਰੀ ਮਿਹਨਤ 'ਤੇ ਪਾਣੀ ਪੈ ਜਾਂਦਾ, ਹੈ ਨਾ। ਵੀ ਆਪਣਾ ਕੰਮ ਨਹੀਂ ਫਿਰ ਅੱਗੇ ਨਹੀਂ ਵੱਧਦਾ ਵਲੋਗ, ਹੈ ਨਾ, ਉੱਥੇ ਹੀ ਖੜ੍ਹ ਜਾਂਦਾ ਏ। ਅਤੇ ਬਾਕੀ ਜੀ ਹੁਣ ਇੱਥੇ ਆਪਾਂ ਦੂਜੇ ਸਿੰਗਲ ਬੈੱਡ ਦੀ ਵੀ ਬੈੱਡ ਸ਼ੀਟ, ਇਹ ਵੀ ਮੇਰੀ ਚੇਂਜ ਕਰਨੇ ਵਾਲੀ ਆ, ਪਰ ਮੈਂ ਕਿਹਾ ਚਲੋ ਕੋਈ ਨਾ ਵੀ ਮੈਂ ਇੱਕ ਦੋ ਦਿਨ ਤੱਕ ਹਜੇ ਕਰੂੰਗੀ। ਇੰਨੇ ਜ਼ਿਆਦਾ ਦਿਨ ਵੀ ਨਹੀਂ ਹੋਏ ਇਹਨੂੰ ਵਿਛਾਈ ਨੂੰ, ਅਤੇ ਫਿਰ ਮੈਂ ਕਿਹਾ ਚਲੋ ਇੱਕ ਦੋ ਦਿਨਾਂ ਤੱਕ ਆਪਾਂ ਇਹਨੂੰ ਵੀ ਚੇਂਜ ਕਰ ਦਾਂਗੇ। ਅਤੇ ਹੁਣ ਆਪਾਂ ਨਾਲ ਦੀ ਨਾਲ ਬਸ ਸਾਰੀਆਂ ਚੀਜ਼ਾਂ ਕਰ ਦਾਂਗੇ ਸਾਫ਼। ਇਹ ਮੈਂ ਗਿੱਲਾ ਕਰ ਲੈਂਦੀ ਹੁੰਦੀ ਹਾਂ ਕੱਪੜਾ, ਇਹ ਟਾਵਲ ਆ, ਖਰਾਬ ਹੋਇਆ ਹੋਇਆ ਟਾਵਲ ਆ, ਮਤਲਬ ਅਸੀਂ ਇਹਨੂੰ ਯੂਜ਼ ਨਹੀਂ ਕਰਦੇ ਹੈਗੇ, ਬਸ ਮੈਂ ਇਹੀ ਕੰਮ ਦੇ ਲਈ ਰੱਖਿਆ ਹੋਇਆ ਨਾ, ਕਲੀਨਿੰਗ ਵਗੈਰਾ ਸਾਫ਼ ਕਰਨ ਦੇ ਲਈ, ਹਰੇਕ ਚੀਜ਼ ਡਸਟਿੰਗ ਵਗੈਰਾ ਸਾਫ਼ ਕਰਨ ਦੇ ਲਈ। ਇਹਨੂੰ ਮੈਂ ਗਿੱਲਾ ਕਰ ਲੈਂਦੀ ਹੁੰਦੀ ਹਾਂ। ਫਿਰ ਮੈਂ ਗਿੱਲਾ ਕਰਕੇ ਨਾ ਫਿਰ ਨਾਲੇ ਤਾਂ ਸਾਰੀ ਚੀਜ਼ ਸਫਾਈ ਜਿਹੀ ਨਾਲ ਐਨ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਆ, ਨਾਲੇ ਚਮਕ ਜਾਂਦੀ ਆ, ਹੈ ਨਾ। ਜੇ ਆਪਾਂ ਇਕੱਲਾ ਸੁੱਕਾ ਕੱਪੜਾ ਹੀ ਮਾਰਦੇ ਹਾਂ, ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਉਹ ਡਸਟ ਜਿਹੀ ਤਾਂ ਉਤਰ ਜਾਂਦੀ ਆ, ਬਟ ਜਿਹੜੀ ਚਮਕ ਆ ਨਾ ਉਹ ਨਹੀਂ ਆਉਂਦੀ ਹੈਗੀ। ਅਤੇ ਬਸ ਜੀ, ਬਾਕੀ ਤੁਸੀਂ ਸੁਣਾਓ ਗੱਲਾਂ ਬਾਤਾਂ, ਜੋ ਜੋ ਹੁਣ ਕਰ ਰਹੇ ਹੋ, ਕੀ ਕਰ ਰਹੇ ਹੋ। ਹੋਰ ਤੁਹਾਡਾ ਸਾਰਿਆਂ ਦਾ ਰੋਟੀ ਪਾਣੀ ਹੋ ਗਿਆ ਕਿ ਹਜੇ ਕਰਨਾ ਏ? ਅਤੇ ਇਹ ਵਲੋਗ ਹੁਣ ਮੈਂ ਅੱਜ ਬਟ ਸ਼ੂਟ ਕਰ ਰਹੀ ਹਾਂ, ਅੱਜ ਦਿਨ ਹੈਗਾ ਬੁੱਧਵਾਰ ਨੂੰ। ਕੱਲ੍ਹ ਮੈਂ ਸੌਰੀ, ਰਿਕਾਰਡ ਮੈਂ ਕੱਲ੍ਹ ਨਹੀਂ ਕੀਤਾ ਹੈਗਾ। ਅਤੇ ਹਾਂਜੀ, ਅੱਜ ਮਤਲਬ ਕਿ ਮੰਗਲਵਾਰ ਦਾ ਦਿਨ ਆ ਤੇ ਮੰਗਲਵਾਰ ਦੇ ਦਿਨ ਤੇ ਆਪਣਾ ਅੱਜ ਹੈਗਾ ਸਾਵਣ ਦਾ ਮਹੀਨਾ ਸਟਾਰਟ ਹੋ ਗਿਆ। ਸਾਰੀਆਂ ਭੈਣਾਂ ਨੂੰ ਮੇਰੀਆਂ ਨੂੰ ਸਾਵਣ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇਹ ਦਿਨ ਨਾ ਬਹੁਤ ਸੋਹਣੇ ਸੋਹਣੇ ਜਿਹੇ ਦਿਨ ਹੁੰਦੇ ਨੇ, ਹੈ ਨਾ। ਇਹ ਦਿਨਾਂ ਦੇ ਵਿੱਚ ਨਾ ਦਿਲ ਬਹੁਤ ਲੱਗਦਾ, ਹਰਿਆਲੀ ਭਰਿਆ ਜਿਹਾ ਦਿਨ ਹੁੰਦਾ, ਹੈ ਨਾ। ਤੇ ਸਾਰੀਆਂ ਭੈਣਾਂ ਨੂੰ ਕਿੰਨਾ ਚਾਅ ਜਿਹਾ ਹੁੰਦਾ ਏ। ਇੱਥੇ ਆ ਗਏ ਸੀਗੇ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀ, ਅਸੀਂ ਆ ਗਏ ਸੀਗੇ ਸਿੰਘਾਂ ਸ਼ਹੀਦਾਂ ਦੇ ਮੱਥਾ ਟੇਕਣ ਦੇ ਲਈ। ਇਹ ਨੇ ਸਿੰਘ ਸ਼ਹੀਦ ਜੀ ਸਾਡੇ, ਮਤਲਬ ਕਿ ਅਸੀਂ ਦਸਵੀਂ ਦਾ ਦਿਹਾੜਾ ਤੇ ਅੱਜ ਸੰਗਰਾਂਦ ਦਾ ਸੀਗਾ। ਇੱਧਰ ਆ ਗਏ ਸੀਗੇ ਦੂਜੇ ਸਿੰਘਾਂ ਸ਼ਹੀਦਾਂ ਦੇ। ਇਹ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਨੇ, ਹੈ ਨਾ। ਮਤਲਬ ਕਿ ਨਾ ਇਹ ਗੁਰਦੁਆਰਾ ਸਾਡੀ ਪੱਤੀ ਦਾ ਹੈ, ਅਲੱਗ ਅਲੱਗ ਪੱਤੀਆਂ ਦੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਇਹ ਸਾਡੀ ਪੱਤੀ ਦਾ ਗੁਰਦੁਆਰਾ ਸਾਹਿਬ ਆ। ਚਲੋ ਮਹਾਰਾਜ ਤਾਂ ਬਾਕੀ ਇੱਕੋ ਹੁੰਦੇ ਨੇ, ਹੈ ਨਾ। ਫਿਰ ਆਪਾਂ ਇੱਧਰ ਬਸ ਸੰਗਰਾਂਦ ਨੂੰ, ਨਾ ਸੌਰੀ, ਦਸਵੀਂ ਨੂੰ ਹੀ ਆ ਹੁੰਦਾ ਜ਼ਿਆਦਾ। ਇਹ ਜਾਣੀ ਖੇਤ ਜਿਹੇ 'ਚ ਪੈ ਜਾਂਦਾ। ਜਿਹੜਾ ਮੈਂ dailyroutine 'ਚ ਜਾਂਦੀ ਹਾਂ, ਉਹ ਆਪਣੇ ਜਿਹੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਆਪਣੇ ਘਰ ਦੇ ਜਮਾਂ ਹੀ ਕੋਲ ਹੀ ਆ, ਉੱਥੇ ਚਲੇ ਜਾਂਦੀ ਹਾਂ ਮੈਂ, ਹੈ ਨਾ। ਤੇ ਗੁਰੂ ਘਰ ਤਾਂ ਚਲੋ, ਹੈ ਨਾ, ਵਾਹਿਗੁਰੂ ਤਾਂ ਇੱਕੋ ਆ ਬਸ। ਇਹ ਨਹੀਂ ਹੁੰਦਾ ਵੀ ਹਾਂ ਆਪਾਂ ਆਪਣੀ ਪੱਤੀ ਵਾਲੇ 'ਚ ਜਾਣਾ, ਆਪਾਂ ਦੂਜੇ 'ਚ ਨਹੀਂ ਜਾਣਾ। ਜਿਹਦੇ 'ਚ ਮੈਂ ਜਾਂਦੀ ਹਾਂ ਉਹ ਇਤਿਹਾਸਿਕ ਗੁਰਦੁਆਰਾ, ਉਹ ਪਿੰਡ ਦਾ ਸਾਂਝਾ ਸਾਰਿਆਂ ਦਾ ਗੁਰਦੁਆਰਾ ਸਾਹਿਬ ਆ, ਹੈ ਨਾ, ਜਿੱਥੇ ਮੈਂ ਜਾਂਦੀ ਹਾਂ। ਇੱਥੇ ਸੀਗਾ, ਆ ਗਏ ਆਪਾਂ, ਕਰ ਲਏ ਸੀਗੇ ਦਰਸ਼ਨ। ਤੇ ਇੱਥੇ ਮੈਂ ਤੇ ਰਮਨ ਆਈ ਜਾਂਦੀਆਂ ਸੀਗੀਆਂ ਗੱਲਾਂ ਮਾਰਦੀਆਂ, ਵੀ ਜੋਤ ਨੇ ਵੀਡੀਓ ਸ਼ੂਟ ਕਰ ਲਈ। ਤੇ ਇੱਥੇ ਸਾਨੂੰ ਮਤਲਬ ਕਿ ਸਾਰਾ ਪਿੰਡ ਦਸਵੀਂ ਨੂੰ ਜ਼ਰੂਰ ਮੱਥਾ ਟੇਕਦਾ, ਹੈ ਨਾ, ਹਰ ਦਸਵੀਂ ਨੂੰ। ਤੇ ਅੱਜ ਸੰਗਰਾਂਦ ਸੀਗੀ ਤੇ ਨਾਲ ਦਸਵੀਂ ਮੈਂ ਅਸੀਂ ਆਉਂਦੀਆਂ ਹੁੰਦੀਆਂ ਫਿਰ ਇਕੱਠੀਆਂ ਹੋ ਕੇ ਦਰਾਣੀਆਂ ਜਠਾਣੀਆਂ। ਬਾਕੀ ਪਹਿਲਾਂ ਆ ਗਈਆਂ ਸੀਗੀਆਂ, ਅਸੀਂ ਥੋੜ੍ਹਾ ਜਿਹਾ ਲੇਟ ਹੋ ਗਈਆਂ ਸੀਗੀਆਂ। ਤੇ ਇੱਥੇ ਆਹ ਹੈਗਾ ਜੀ ਆਸ਼ਰਮ, ਇਹ ਆਸ਼ਰਮ ਬਣਿਆ ਹੋਇਆ ਏ। ਇਹ ਨਾ ਮਤਲਬ ਕਿ ਇੱਥੇ ਬਾਬਾ ਜੀ ਰਹਿੰਦੇ ਨੇ, ਉਹ ਉਹਨਾਂ ਨੇ ਆਸ਼ਰਮ ਬਣਾਇਆ ਹੋਇਆ ਏ, ਹੈ ਨਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾਓ।
ਪਰਨਾ ਕਿਹਨੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਮੂੰਹ ਕਰਕੇ ਉੱਚੀ ਦੇ ਕੇ ਬੋਲ ਕੇ, ਇੰਨੀ ਆਵਾਜ਼ ਆਪਣੀ ਹੌਲੀ ਹੈ ਨੀ ਗੀ।
ਤੇਰਾ ਪਰਨਾ ਕਿਹਨੇ ਬੰਨ੍ਹਿਆ?
ਬੋਲੋ ਉੱਚੀ ਦੇ ਕੇ ਕਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਮੈਂ ਕਿੱਥੇ ਬਿਜ਼ੀ ਰਹਿਣਾ? ਸਾਈਕਲ ਹੀ ਤੇ ਸਕੂਲ 'ਚ ਰਹਿਣਾ। ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਜਾ ਆਏ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਭੈਣੇ। ਅਸੀਂ ਗੁਰਦੁਆਰਾ ਸਾਹਿਬ ਤੇ ਬਾਬੇ ਸਿੰਘਾਂ ਸ਼ਹੀਦਾਂ ਦੇ ਜਾ ਕੇ ਆਏ ਆ। ਉਹ ਪਿੱਛੇ ਸਾਡੇ ਖੇਤ ਹੀ ਖੇਤ ਨੇ ਸਾਰੇ। ਦੇਖੋ, ਉਹ ਪਿੱਛੇ ਸਾਡੇ ਆਸ਼ਰਮ ਆ, ਸਿੰਘ ਸ਼ਹੀਦ ਨੇ ਤੇ ਉੱਧਰ ਸਾਡੇ ਬਾਬਾ ਜੀ ਆ ਗੁਰਦੁਆਰਾ ਸਾਹਿਬ। ਤੇ ਹੁਣ ਅਸੀਂ ਚੱਲੀਆਂ ਘਰ ਨੂੰ। ਘਰੇ ਜਾ ਕੇ ਫੇਰ ਅਸੀਂ ਆਪਣਾ ਰਸੋਈਆਂ 'ਚ ਵੜਨਾ ਏ।
ਸਾਰਾ ਦਿਨ ਕੰਮ ਹੀ
ਕੰਮ, ਕੰਮੇ ਕੰਮ, ਸਹੀ ਗੱਲ ਆ।
ਦੀਦੀ, ਉਹ ਕਹਿੰਦੇ ਨਹੀਂ ਹੁੰਦੇ, ਇੱਕ ਮੁੱਠੀ ਚੱਕ ਲਾ, ਦੂਜੀ ਤਿਆਰ, ਇੱਕ ਕੰਮ ਕਰਦੇ ਆ, ਦੂਜਾ
ਸਹੀ ਗੱਲ ਆ। ਸਬਜ਼ੀਆਂ ਦਾ ਜ਼ਿਆਦਾ ਟੈਨਸ਼ਨ ਹੁੰਦੀ ਆ।
ਹਾਏ।
ਵੀ ਕੀ ਬਣਾਈਏ।
ਗਰਮੀ 'ਚ ਨਾ ਬੰਦਾ ਵੱਧ ਵੀ ਨਹੀਂ ਬਣਾ ਕੇ ਰੱਖ ਸਕਦਾ ਹੈਗਾ, ਥੋੜ੍ਹੀ ਜਿਹੀ ਬਣਾ ਕੇ ਰੱਖ ਸਕਦਾ ਹੈ ਬਸ, ਜਦੀ ਫੇਰ ਖਰਾਬ ਹੋ
ਉਹੀ ਤਾਂ, ਸਬਜ਼ੀ ਦੀ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ ਵੀ ਬੰਦਾ ਕੀ ਬਣਾਵੇ। ਇਹ ਦੇਖੀ ਜਾਮਣਾ।
ਚਲੋ ਤੋੜ
ਲੱਗੀਆਂ ਵੀ ਕਿੰਨੀਆਂ ਹੋਈਆਂ ਨੇ।
ਨਹੀਂ, ਮੈਨੂੰ ਬੀਬੀ ਕਹਿ ਕੇ ਗਏ ਨੇ ਵੀ ਦੀਪ।
ਉਹ ਦੇ ਸਾਹਮਣੇ। ਉਹ ਦੇਖੋ ਜਾਮਣਾ।
ਮੈਨੂੰ ਕੋਈ ਨਹੀਂ ਦਿਸੀ, ਸੌਂਹ ਲੱਗੇ ਮੈਨੂੰ ਮਹਾਰਾਜ ਦੀ।
ਆਹ ਦੇਖ ਉੱਪਰ, ਉਹ ਦੇਖ ਕਾਲੀਆਂ ਕਾਲੀਆਂ ਕਿੰਨੀਆਂ ਤਾਂ ਜਾਮਣਾ ਥੱਲੇ ਦੇਖੋ, ਦੇਖੋ ਉਹਨਾਂ ਦਾ ਰੰਗ ਕਿਹੋ ਜਿਹਾ ਹੋਇਆ ਵਾ ਘਰ ਦਾ।
ਦੀਦੀ, ਮੈਨੂੰ ਇੱਕ ਵੀ ਨਹੀਂ ਦਿਸੀ। ਮੈਨੂੰ ਸੱਚੀ ਇੱਕ ਵੀ ਜਾਮਣ ਨਹੀਂ ਦਿਖੀ ਹੈਗੀ।
ਆਹ ਦੇ ਕਾਲੀਆਂ ਕਾਲੀਆਂ ਤਾਂ ਸਾਰੀਆਂ ਜਾਮਣਾਂ ਲੱਗੀਆਂ ਪਈਆਂ ਨੇ।
ਮੈਨੂੰ ਸੱਚੀ ਜਾਮਣ ਨਹੀਂ ਦਿਖੀ।
ਇਹ ਮੈਂ ਉਹ ਦੇਖੋ, ਉਹ ਸਾਹਮਣੇ।
ਮੈਂ ਘਰੋਂ ਘਰੋਂ ਆਈ ਹਾਂ, ਮੈਨੂੰ ਜਾਮਣ ਨਹੀਂ ਦਿਸੀ।
ਆਹ ਦੇਖ, ਉਹ ਸਾਹਮਣੇ ਦੇਖ, ਲੱਗਦੀਆਂ ਨੇ ਉੱਪਰ ਨੂੰ ਦਿਖਦਾ।
ਨਹੀਂ ਦਿਸੀ ਮੈਨੂੰ।
ਖਾਲੀ ਜੇ ਚ ਨੂੰ ਦੇਖੋ, ਪਰੇ ਨੂੰ ਖਾਲੀ ਜੇ ਚ ਨੂੰ, ਆਹ ਮੂਹਰੇ ਨਾ ਦੇਖੋ, ਵਿੱਚ ਨੂੰ ਦੇਖ ਅੰਦਰ ਨੂੰ।
ਮੈਨੂੰ ਦਿਸੀ ਨਹੀਂ। ਮੈਨੂੰ ਸੱਚੀ ਨਹੀਂ ਦਿਸੀ, ਸੌਂਹ ਮਹਾਰਾਜ ਦੀ ਲੱਗੀ।
ਅਸੀਂ ਕਿ ਗੁਆਂਢੀਆਂ ਦੇ ਜਾਮਣਾਂ ਦੇਖਦੇ ਫਿਰਦੇ ਆ।
ਮੈਨੂੰ ਸੌਂਹ ਮਹਾਰਾਜ ਦੀ ਲੱਗੀ, ਮੈਨੂੰ ਜਾਮਣ ਨਹੀਂ ਦਿਸੀ ਦੀਦੀ।
ਆਹ ਦੇ ਕਿੰਨੀਆਂ ਲੱਗੀਆਂ ਹੋਈਆਂ। ਚਲੋ ਜੀ, ਹੁਣ ਅਸੀਂ ਨੇੜੇ ਜੇ ਆ ਗਏ।
ਮੈਨੂੰ ਦਿਸੀ ਨਹੀਂ, ਮੇਰੀ ਆਈਸਾਈਟ ਵੀਕ ਆ।
ਅਸੀਂ ਨੇੜੇ ਜੇ ਆ ਗਏ, ਅਸੀਂ ਹੁਣ ਉੱਧਰ ਨੂੰ ਜਾਂਦੇ ਹਾਂ ਸੜਕ ਪਰ ਨੂੰ। ਹਾਂਜੀ ਫਰੈਂਡਸ, 8:30 ਹੋ ਗਏ ਨੇ ਤੇ ਮੈਨੂੰ ਕੁਛ ਸਮਝ ਨਹੀਂ ਸੀ ਲੱਗ ਰਿਹਾ ਤੇ ਵੀ ਕੀ ਬਣਾਵਾਂ ਕੀ ਬਣਾਵਾਂ ਹਨਾ। ਦਾਲ ਸਬਜ਼ੀ ਦਾ ਜਿਹੜਾ ਕੁਛ ਵੀ ਬੱਚਿਆਂ ਨੂੰ ਕਹਾਂ ਵੀ ਆਹ ਖਾ ਲਿਓ, ਆਹ ਖਾ ਲੈਂਦੇ ਆ, ਆਹ ਬਣਾ ਲੈਂਦੇ ਆ, ਮੰਮਾ ਅਸੀਂ ਆਹ ਨਹੀਂ ਖਾਣਾ, ਮੰਮਾ ਅਸੀਂ ਉਹ ਨਹੀਂ ਖਾਣਾ। ਮੈਂ ਨਾ ਫਿਰ ਆਪਣਾ ਇੱਕ ਵੀਰੇ ਦਾ ਵਲੌਗ ਦੇਖਦੀ ਸੀਗੀ ਤੇ ਉਹ ਵਲੌਗ ਦੇਖਦੀ ਦੇਖਦੀ ਨਾ ਤੇ ਆਂਟੀ ਜੀ ਕਹਿੰਦੇ ਅੱਜ ਸਾਡੇ ਸਵੇਰੇ ਕੁਛ ਦਾਲ ਸਬਜ਼ੀ ਹੈ ਨਹੀਂ ਸੀਗੀ ਤੇ ਮੈਂ ਕੀ ਕੀਤਾ, ਕਹਿੰਦੇ ਮੈਂ ਨਾ ਪਿਆਜ਼ਾਂ ਨੂੰ ਤੜਕਾ ਲਾ ਕੇ ਉਹਦੇ ਵਿੱਚ ਦੁੱਧ ਵਾਲੇ ਪਿਆਜ਼ ਬਣਾ ਲਏ। ਫਿਰ ਮੈਂ ਵੀ ਸੋਚਿਆ ਵੀ ਮਨਾ ਮੈਂ ਵੀ ਇਹੀ ਕੰਮ ਕਰਦੀ ਹਾਂ। ਆਹ ਦੇਖੋ ਹਲੇ ਮੈਂ ਬਣ ਰਹੀ ਹਾਂ, ਇਹਦੇ ਵਿੱਚ ਕਸਤੂਰੀ ਮੇਥੀ ਪਾਤੀ ਆਪਾਂ ਨੇ, ਤੜਕਾ ਲਾ ਲਿਆ ਜਿਵੇਂ ਆਪਾਂ ਨਾਰਮਲ ਸਬਜ਼ੀਆਂ ਨੂੰ ਤੜਕਾ ਲਾਉਂਦੇ ਆ, ਲੰਬੇ ਲੰਬੇ ਪਿਆਜ਼ ਕਟਿੰਗ ਕਰਕੇ। ਆਹ ਦੇਖੋ ਮੈਂ ਕਦੇ ਨਹੀਂ ਬਣਾਈ ਹੈਗੀ ਕਿਉਂਕਿ ਮੇਰੇ ਬੱਚੇ ਨਾ ਦੁੱਧ ਵਾਲੀਆਂ ਚੀਜ਼ਾਂ ਥੋੜ੍ਹੀਆਂ ਘੱਟੇ ਖਾ ਕੇ ਖੁਸ਼ ਨੇ ਤੇ ਮੈਂ ਕਿਹਾ ਚਲੋ ਆਪਾਂ ਅੱਜ ਦੁੱਧ ਵਾਲੇ ਪਿਆਜ਼ ਬਣਾ ਲੈਂਦੇ ਹਾਂ ਹਨਾ, ਕੀ ਪਤਾ ਖਾ ਹੀ ਲੈਣ, ਨਹੀਂ ਖਾਣਗੇ ਫਿਰ ਮੇਰੇ ਤੋਂ ਗਾਲਾਂ ਖਾ ਲੈਣਗੇ, ਹੋਰ ਕੀ ਆ ਹਨਾ। ਨਿਆਣੇ ਬਹੁਤ ਨਖਰੇ ਕਰਨ ਲੱਗ ਗਏ ਹੁਣ, ਅਸੀਂ ਆਹ ਨਹੀਂ ਖਾਣਾ ਮੰਮਾ, ਅਸੀਂ ਉਹ ਨਹੀਂ ਖਾਣਾ ਹੈਗਾ। ਚਲੋ ਜੀ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਹੁਣ ਮੈਂ ਫਸਟ ਟਾਈਮ ਬਣਾਈ ਆ, ਮੈਂ ਕਦੇ ਨਹੀਂ ਸੀ ਬਣਾਈ ਹੈਗੀ। ਹੁਣ ਮੈਨੂੰ ਇਹਦੀ ਨਹੀਂ ਪਤਾ ਹੈਗਾ ਵੀ ਉਬਾਲੀ ਦਈਦੀ ਆ ਜਾਂ ਨਹੀਂ ਦਈਦੀ ਹੈਗੀ। ਚਲੋ ਦੇਖੀ ਜਾਊਗਾ, ਆਪਾਂ ਬਣਾ ਲਈ ਹੁਣ ਜਿਵੇਂ ਦੀ ਵੀ ਬਣੀ ਆ ਦੇਖ ਲੈਂਦੇ ਹਾਂ। ਤੇ ਆਪਾਂ ਹੁਣ ਆਪਣੇ ਫਰਿੱਜ ਦੇ ਵਿੱਚੋਂ ਆਟਾ ਵੀ ਕੱਢ ਲੈਂਦੇ ਹਾਂ ਕਿਉਂਕਿ ਮੈਂ ਆਟਾ ਗੁੰਨ ਕੇ ਨਾ ਫਰਿੱਜ 'ਚ ਰੱਖ ਗਈ ਸੀਗੀ। ਮੈਂ ਨਾ ਗੁਰਦੁਆਰਾ ਸਾਹਿਬ ਚਲੇ ਗਈ ਸੀਗੀ ਤਾਂ ਕਰਕੇ, ਤੇ ਗੁਰਦੁਆਰਾ ਸਾਹਿਬ ਚਲੇ ਗਈ ਸੀਗੀ ਤੇ ਹੁਣ ਆਪਾਂ ਰੋਟੀ ਬਣਾ ਲਈਏ। ਫਿਰ ਮੈਂ ਉੱਥੇ ਰੱਖ ਗਈ ਸੀਗੀ, ਮੈਂ ਕਿਹਾ ਬਾਹਰ ਨਾ ਹੁਣ ਜ਼ਿਆਦਾ ਉਹ ਹੋ ਜਾਂਦਾ ਏ, ਪੀ ਲਵਾਂ ਮੈਂ, ਤੇ ਜ਼ਿਆਦਾ ਮਤਲਬ ਕਿ ਉਹ ਹੋ ਜਾਂਦਾ ਏ, ਕੀ ਕਹਿੰਦੇ ਹੁੰਦੇ ਨੇ, ਗਰਮੀ ਬਹੁਤ ਆ। ਆਜੋ ਜਿਹਨੇ ਜਿਹਨੇ ਪੀਣਾ। ਪਤਲਾ ਹੋ ਜਾਂਦਾ ਆਟਾ ਗਰਮੀ ਕਰਕੇ, ਉਹਦੇ ਕਰਕੇ ਹੋ ਜਾਂਦਾ ਹੈ। ਹੁਣ ਸਾਰੇ ਕਹਿੰਦੇ ਨਾ ਮੈਂ ਮੋਟੀ ਮੋਟੀ ਮੈਂ ਆਪੇ ਹੋਣਾ, ਮੈਂ ਪਤਲੀ ਹੋ ਹੀ ਨਹੀਂ ਸਕਦੀ ਜਦ ਤੱਕ ਮੈਂ ਕੋਕ ਨਹੀਂ ਛੱਡ ਸਕਦੀ, ਉਦੋਂ ਤੱਕ ਮੈਂ ਪਤਲੀ ਨਹੀਂ ਹੋ ਸਕਦੀ ਹੈਗੀ। ਰਾਤ ਲਿਆਂਦੀ ਸੀ ਬੋਤਲ। ਮੈਨੂੰ ਇਹ ਜ਼ਰੂਰ ਦੱਸਿਓ ਵੀ ਲਾਲ ਟਮਾਟਰ ਪੈ ਜਾਂਦੇ ਆ, ਬਾਕੀ ਮੈਂ ਦੇਖਿਆ ਨਹੀਂ ਹੈਗਾ। ਮੈਂ ਕਿਹਾ ਲਾਲ ਟਮਾਟਰ ਫਿਰ ਮੈਂ ਤਾਂ ਨਹੀਂ ਪਾਇਆ, ਮੈਂ ਕਿਹਾ ਦੁੱਧ ਪਾਉਣਾ ਹਨਾ ਸਬਜ਼ੀ 'ਚ ਵੀ ਖਰਾਬ ਨਾ ਹੋ ਜਾਵੇ। ਆਓ ਜੀ ਤੁਸੀਂ ਪੀ ਲਓ।
ਮੈਨੂੰ ਤਾਂ ਹੁਣ ਵੀ ਡਰ ਲੱਗਦਾ ਵੀ ਫਟ ਨਾ ਜਾਵੇ, ਕਿਉਂਕਿ ਮੈਂ ਫਸਟ ਟਾਈਮ ਟਰਾਈ ਕੀਤੀ ਆ, ਮੈਂ ਕਦੇ ਨਹੀਂ ਬਣਾਈ ਹੈਗੀ। ਫਟੀ ਤਾਂ ਹੈ ਨਹੀਂ, ਉਬਾਲੀ ਆ ਗਈ, ਬਿਲਕੁਲ ਵੀ ਫਟੀ ਨਹੀਂ ਹੈਗੀ, ਕਿਉਂਕਿ ਲਾਲ ਟਮਾਟਰ ਨਹੀਂ ਨਾ ਪਾਏ। ਜੇ ਲਾਲ ਟਮਾਟਰ ਪਾ ਦਿੰਦੇ ਫਿਰ ਫਟ ਜਾਣਾ ਸੀਗਾ। ਚਲੋ ਜੀ, ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਕੇ ਫਿਰ ਮੈਂ ਬਣਾਉਣੀ ਆ ਫੁਲਕੇ। ਫਿਰ ਫੁਲਕੇ ਬਣਾ ਕੇ ਸਹਿਜ ਦੇ ਪਾਪਾ ਬਸ ਤੁਰ ਪਏ। ਤੇ ਹੁਣ ਮੈਂ ਫੁਲਕੇ ਬਣਾ ਲਵਾਂ, ਮੈਂ ਤੁਹਾਨੂੰ ਫੇਰ ਮਿਲਦੀ ਹਾਂ। ਗਰਮੀ ਬਹੁਤ ਲੱਗਦੀ ਆ ਕਿਚਨ ਦੇ ਵਿੱਚ, ਪਰ ਮੈਂ ਹੁਣ ਤੁਹਾਨੂੰ ਫੇਰ ਮਿਲਦੀ ਹਾਂ, ਮੈਂ ਕੰਮ ਕਰ ਲਵਾਂ।
ਹਾਂਜੀ, ਇੱਥੇ ਮੈਂ ਰੋਟੀ ਬਣਾ ਲਈ ਸੀਗੀ, ਕੰਮ ਆਪਣੇ ਨਿਬੜ ਗਏ ਸੀਗੇ ਰੋਟੀ ਪਾਣੀ ਦੇ। ਸਹਿਜ ਦੇ ਪਾਪਾ ਬਸ ਆਉਣ ਵਾਲੇ ਹੀ ਸੀਗੇ, ਜਸਟ ਨਾਲ ਦੇ ਪਿੰਡੇ ਸੀਗੇ। ਤੇ ਮੈਂ ਖੀਰੇ ਲੱਗ ਗਈ ਸੀਗੀ ਕਟਿੰਗ ਕਰਨ। ਮੈਂ ਕਿਹਾ ਚਲੋ ਆਪਾਂ ਖੀਰੇ ਕਟਿੰਗ ਕਰ ਲੈਂਦੇ ਹਾਂ। ਅਤੇ ਸਬਜ਼ੀ ਮੈਂ ਨਾ ਥੋੜ੍ਹੀ ਜਿਹੀ ਖਾ ਕੇ ਦੇਖੀ ਸੀਗੀ ਇੱਕ ਸਪੂਨ, ਬਹੁਤ ਟੇਸਟੀ ਬਣੀ ਸੀਗੀ। ਮੈਂ ਫਸਟ ਟਾਈਮ ਟਰਾਈ ਕੀਤੀ ਹੈ, ਮੈਂ ਕਦੇ ਬਣਾਈ ਨਹੀਂ ਸੀਗੀ। ਮੈਂ ਐਵੇਂ ਝੂਠ ਬੋਲਦਾ ਵੀ ਮੈਂ ਅੱਗੇ ਵੀ ਕਦੇ ਦੁੱਧ ਵਾਲੇ ਪਿਆਜ਼ ਬਣਾਏ ਨੇ, ਮੈਂ ਨਹੀਂ ਸੀਗੇ ਬਣਾਏ, ਮੈਂ ਫਸਟ ਟਾਈਮ ਬਣਾਈ ਸੀਗੀ, ਬਹੁਤ ਟੇਸਟੀ ਬਣੀ ਸੀਗੀ। ਅਤੇ ਉਸ ਤੋਂ ਬਾਅਦ ਜੀ ਹੁਣ ਬੱਚੇ ਆਪਣਾ ਰੂਮ 'ਚ ਬੈਠੇ ਸੀਗੇ, ਕਿਉਂਕਿ ਅੱਜ ਗਰਮੀ ਇੰਨੀ ਜ਼ਿਆਦਾ ਹੈ ਨਾ, ਇੰਨੀ ਹੁੰਮਸ ਸੀ ਨਾ, ਮਤਲਬ ਅਸੀਂ ਮੱਥਾ ਟੇਕਣ ਗਈਆਂ ਸੀ ਮੈਂ ਅਤੇ ਮੇਰੀ ਦਰਾਣੀ ਰਮਨ, ਅਸੀਂ ਦੋਨੋਂ ਜਾਣੀਆਂ ਗਈਆਂ ਸੀਗੀਆਂ, ਬੁਰਾ ਹਾਲ ਹੋ ਗਿਆ। ਐ ਗਰਮੀ ਇੰਨੀ ਆਵੇ, ਐਂ ਲੱਗੇ ਵੀ ਪਤਾ ਨਹੀਂ ਅਸੀਂ ਕਿੱਥੇ ਆ ਗਈਆਂ ਹੈ ਨਾ, ਇੰਨਾ ਭੜਦੈ ਜਿਹੀ ਛੱਡੀ ਹੋਈ ਸੀਗੀ, ਮਤਲਬ ਕਿ ਹੁੰਮਸ ਜਿਹੀ ਹੋਈ ਪਈ ਸੀਗੀ ਬਹੁਤ ਜ਼ਿਆਦਾ। ਬਸ ਜੀ ਫਿਰ ਆ ਕੇ ਆਪਣਾ ਉਹਨੇ ਵੀ ਦਾਲ ਸਬਜ਼ੀ ਦਾ ਕਰਿਆ, ਮੈਂ ਵੀ ਆਪਣੀ ਦਾਲ ਸਬਜ਼ੀ ਬਣਾਈ। ਅਤੇ ਦਾਲ ਪਹਿਲਾਂ ਮੇਰੀ ਦਾਲ ਬਣਾਉਣ ਦੀ ਸਲਾਹ ਸੀਗੀ, ਫਿਰ ਮੈਂ ਕੈਂਸਲ ਕਰਤੀ ਸੀਗੀ, ਫਿਰ ਮੈਂ ਕਿਹਾ ਚਲੋ ਇਹੀ ਬਣਾ ਲੈਂਦੀ ਹਾਂ ਹੈ ਨਾ, ਅਤੇ ਟੇਸਟੀ ਬਣੀ ਸੀਗੀ। ਅਤੇ ਨਾਲ ਦੀ ਨਾਲ ਹੁਣ ਆਪਾਂ ਖੀਰੇ ਕਟਿੰਗ ਕਰਕੇ ਫਰਿੱਜ 'ਚ ਰੱਖ ਦਾਂਗੇ ਅਤੇ ਸਹਿਜ ਦੇ ਪਾਪਾ ਬਸ ਆਉਣਗੇ, ਫਿਰ ਆਪਾਂ ਨਾਲ ਦੀ ਨਾਲ ਹੀ ਰੋਟੀ ਖਾ ਲਾਂਗੇ।
ਹਾਂਜੀ, ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ
ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮੈਨੂੰ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਔਰ ਮੈਂ ਵੀ ਸਾਰਿਆਂ ਨੂੰ ਪਿਆਰ ਤੇ ਸਪੋਰਟ ਬਹੁਤ ਜ਼ਿਆਦਾ ਕਰਦੀ ਹਾਂ, ਜਿੰਨਾ ਹੋ ਸਕਦਾ ਮੈਂ ਉਨੀ ਸਪੋਰਟ ਜ਼ਰੂਰ ਸਾਰਿਆਂ ਨੂੰ ਕਰਦੀ ਹਾਂ। ਪਲੀਜ਼ ਸਾਰੇ ਜਾਣੇ ਮੈਨੂੰ ਵੀ ਜ਼ਰੂਰ ਕਰਿਆ ਕਰੋ। ਆਪਾਂ ਹੁਣ ਅੱਜ ਦੇ ਵਲੌਗ ਦਾ ਜੀ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਹੈਗਾ ਔਰ ਲਾਈਕ, ਕਮੈਂਟ, ਸ਼ੇਅਰ ਕਰਨਾ ਨਹੀਂ ਭੁੱਲਣਾ ਹੈਗਾ। ਤੁਹਾਡੇ ਇੱਕ ਸ਼ੇਅਰ ਨਾਲ ਮੇਰੇ ਸਬਸਕ੍ਰਾਈਬਰ ਵੱਧ ਸਕਦੇ ਆ। ਪਲੀਜ਼ ਸਾਰੇ ਜਾਣੇ ਜ਼ਰੂਰ ਕਰਿਓ। ਮਿਲਾਂਗੇ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dream, bye bye.